ਹੱਥ ਜੋੜ ਕੇ ਬੇਨਤੀ ਹੈ ਕਿ
7 ਤਰੀਕ ਨੂੰ ਸਾਡੇ ਬੱਚਿਆਂ ਨੂੰ ਗਿਆਂ ਨੂੰ ਇੱਕ ਮਹੀਨਾ ਹੋ ਜਾਏਗਾ। ਤੇ ਜਿਵੇਂ ਤੁਸੀਂ ਸਾਡਾ ਕੈਂਡਲ ਮਾਰਚ ਦੇ ਵਿੱਚ ਸਾਥ ਦਿੱਤਾ ਸੀ, ਉਵੇਂ ਹੀ 7 ਤਰੀਕ ਨੂੰ ਸਵੇਰ 9 ਵਜੇ ਮਾਤਾ ਰਾਣੀ ਚੌਂਕ ਵਿਖੇ ਪਹੁੰਚ ਕੇ ਸਾਡਾ ਸਾਥ ਸਾਥ ਦਿਓ।
ਵੱਧ ਤੋਂ ਵੱਧ ਸਾਥ ਦੇਣ।
ਜੀ ਜਿਹੜੀ ਅਗਲਾ ਮਤਲਬ ਤੁਹਾਡਾ ਮੁੱਦਾ ਹੈ ਉਹ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਵੀ ਅੱਗੇ ਆਪਣਾ ਕੀ ਫੈਸਲਾ ਹੈ ਜਿਹੜਾ ਬੱਚਿਆਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ?
ਦੇਖੋ ਜੀ 7 ਤਰੀਕ ਨੂੰ 7 ਜੂਨ ਦਿਨ ਸ਼ਨੀਵਾਰ ਆਉਣ ਵਾਲਾ ਹੈ। ਪੂਰਾ ਇੱਕ ਮਹੀਨਾ ਹੋ ਗਿਆ ਸਾਡੇ ਬੱਚਿਆਂ ਨੂੰ ਸਾਡੇ ਕੋਲੋਂ ਵੱਖ ਹੋਏ ਨੂੰ। ਪਰ ਅਸੀਂ ਅਜੇ ਤੱਕ ਸੜਕਾਂ ਤੇ ਇਨਸਾਫ ਲਈ ਰੁਲ ਰਹੇ ਹਾਂ। ਇਹ ਤਾਂ ਧੰਨਵਾਦ ਹੈ ਸਾਰੇ ਜਥੇਬੰਦੀਆਂ ਦਾ, ਸਾਰੇ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਲੜਾਈ ਅਜੇ ਤੱਕ ਲੜ ਰਹੇ ਹਾਂ। ਅਗਲਾ ਪ੍ਰੋਗਰਾਮ ਜਿਹੜਾ ਹੈ, ਅੱਜ ਸਾਰੇ ਹੀ ਵੱਖ-ਵੱਖ ਰਾਜਨੀਤਿਕ ਦਲ, ਧਾਰਮਿਕ ਦਲ, ਸਮਾਜਿਕ ਦਲ, ਸਾਰੇ ਕਿਸਾਨ ਜਥੇਬੰਦੀਆਂ, ਸਾਰੇ ਸ਼ਹਿਰ ਵਾਸੀ ਇੱਥੇ ਇਕੱਤਰ ਹੋਏ ਸੀ ਤੇ ਸਭ ਦਾ ਇੱਕ ਮਤ ਹੈ ਕਿ 7 ਤਰੀਕ ਨੂੰ ਜਿਹੜਾ ਇੱਕ ਵੱਡਾ ਧਰਨਾ ਜਿਹੜਾ ਹੈ, ਉਹ ਭਾਖੜਾ ਦੇ ਪੁਲ ਤੇ ਦਿੱਤਾ ਜਾਏਗਾ ਤੇ ਸਰਕਾਰ ਦੇ ਜਿਹੜੀ ਸੁੱਤੀ ਹੋਈ ਹੈ ਉਹਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਤਾਂ ਅਸੀਂ ਸਾਰੇ ਪੇਰੈਂਟਸ, ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਵਾਰੀ ਅਸੀਂ ਇਹ ਨਹੀਂ ਕਹਾਂਗੇ ਕਿ ਤੁਸੀਂ ਦੁਕਾਨਾਂ ਬੰਦ ਕਰੋ, ਅਸੀਂ ਬਿਲਕੁਲ ਨਹੀਂ ਕਹਾਂਗੇ ਤੁਸੀਂ ਦੁਕਾਨਾਂ ਖੋਲੋ, ਪਰ ਸਾਡੀ ਇਹ ਵੀ ਬੇਨਤੀ ਹੈ ਕਿ ਦੁਕਾਨ ਤੋਂ ਇੱਕ ਇੱਕ ਬੰਦਾ ਜ਼ਰੂਰ ਸਾਡੇ ਧਰਨੇ ਤੇ ਭੇਜੋ। ਹਰ ਘਰ ਚੋਂ ਜਿਹੜਾ ਹੈ ਇੱਕ ਇੱਕ ਬੰਦਾ ਜ਼ਰੂਰ ਧਰਨੇ ਤੇ ਆਉਣਾ ਚਾਹੀਦਾ ਹੈ। ਸਾਡੀ ਇਹ ਅਪੀਲ ਹੈ, ਕਿਉਂਕਿ ਇਹ ਧਰਨਾ ਤਾਂ ਹੀ ਸਫਲ ਹੋਏਗਾ ਤੇ ਜਿਹੜੀ ਪ੍ਰਸ਼ਾਸਨ ਹਜੇ ਤੱਕ ਸੁੱਤਾ ਪਿਆ ਹੈ, ਸ਼ਾਇਦ ਉਹ ਦੁਬਾਰਾ ਇਹ ਤਾਕਤ, ਜਿਹੜੀ ਜਨਤਾ ਦੀ ਤਾਕਤ ਹੈ, ਉਹ ਦੇਖ ਕੇ ਇਹ ਉੱਠੇਗਾ। ਤਾਂ 7 ਤਰੀਕ ਨੂੰ 9 ਵਜੇ ਸਵੇਰੇ ਮਾਤਾ ਰਾਣੀ ਚੌਂਕ ਤੇ ਇਕੱਤਰ ਹੋ ਕੇ 10 ਵਜੇ ਭਾਖੜਾ ਦੇ ਪੁਲ ਤੇ ਧਰਨਾ ਦਿੱਤਾ ਜਾਏਗਾ। ਵੱਖ-ਵੱਖ ਜਥੇਬੰਦੀਆਂ ਨੂੰ, ਭੈਣਾਂ ਨੂੰ ਸਪੈਸ਼ਲੀ ਅਪੀਲ ਹੈ, ਕੈਂਡਲ ਮਾਰਚ ਤੇ ਸਾਨੂੰ ਬਹੁਤ ਹੁੰਗਾਰਾ ਮਿਲਿਆ ਸੀ, ਸਾਨੂੰ ਦੇਖ ਕੇ ਬੜਾ ਮਨ ਖੁਸ਼ ਹੋਇਆ ਕਿ ਸਾਰੇ ਸ਼ਹਿਰ ਦੀ ਜਿਹੜੇ ਲੇਡੀਜ਼ ਹੈ, ਮਾਤਾਵਾਂ, ਭੈਣਾਂ, ਭਰਜਾਈਆਂ ਸਭ ਸਾਡੇ ਨਾਲ ਸੀ। ਤਾਂ ਅਸੀਂ ਉਹਨਾਂ ਨੂੰ ਵੀ ਖਾਸ ਕਰ ਅਪੀਲ ਕਰਦੇ ਹਾਂ ਕਿ ਤੁਸੀਂ 7 ਤਰੀਕ ਨੂੰ ਵੀ ਸਾਡਾ ਸਾਥ ਦਿਓ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚ ਕੇ ਸਾਡਾ ਹੌਸਲਾ ਵਧਾਓ।
ਉਹਦੇ ਬਾਰੇ ਮਤਲਬ ਬੋਲਣਾ ਹੈ ਕੀ ਕਹਿਣਾ ਚਾਹੋਗੇ ਵੀ ਅੱਗੇ ਕੀ ਉਲੀਕ ਰਹੇ ਆ ਪ੍ਰੋਗਰਾਮ?
ਅੱਜ ਅਸੀਂ ਪੂਰੇ ਸ਼ਹਿਰ ਨਿਵਾਸੀ ਤੇ ਸਾਡੇ ਨਾਲ ਵੱਖ-ਵੱਖ ਰਾਜਨੀਤਿਕ ਧਿਰਾਂ ਤੇ ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ ਸਹਿਬਾਨ ਸਾਰਿਆਂ ਨੇ ਇਕੱਤਰ ਹੋ ਕੇ ਇੱਥੇ ਮੀਟਿੰਗ ਕਰੀ ਹੈ। ਮਾਤਾ ਰਾਣੀ ਦੇ ਮੰਦਿਰ ਦੇ ਕੋਲ ਜਿਹੜਾ ਪੱਕਾ ਮੋਰਚਾ ਚੱਲ ਰਿਹਾ ਇਨਸਾਫ ਲੈਣ ਲਈ, ਉਹਦੇ ਵਿੱਚ ਇਹ ਤੈਅ ਹੋ ਚੁੱਕਿਆ ਵੀ ਜਿਹੜਾ ਅਸੀਂ ਤਿੰਨ ਤਰੀਕ ਤੱਕ ਸਰਕਾਰ ਨੂੰ ਸਮਾਂ ਦਿੱਤਾ ਸੀ, ਲੇਕਿਨ ਕੋਈ ਵੀ ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਕੰਨ ਤੇ ਜੂੰ ਨਾ ਸਰਕਣ ਕਰਕੇ ਸਾਨੂੰ ਮਜਬੂਰਨ ਜਿਹੜਾ 7 ਤਰੀਕ ਦਾ ਦੁਬਾਰਾ ਧਰਨੇ ਦਾ ਐਲਾਨ ਕਰਨਾ ਪੈ ਰਿਹਾ ਹੈ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਭਰਾਤਰੀ ਜਥੇਬੰਦੀਆਂ ਨੂੰ, ਕਿਸਾਨ ਤੇ ਮਜ਼ਦੂਰਾਂ ਨੂੰ, ਸਾਰਿਆਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਸ਼ਨੀਵਾਰ 7 ਤਰੀਕ ਨੂੰ ਸਵੇਰੇ 9 ਵਜੇ ਮਾਤਾ ਰਾਣੀ ਮੰਦਿਰ ਦੇ ਕੋਲ, ਜਿੱਥੇ ਪੱਕਾ ਮੋਰਚਾ ਚੱਲ ਰਿਹਾ ਤਹਿਸੀਲ ਦੇ ਨਾਲ, ਉੱਥੇ ਆਪਾਂ ਨੇ ਇਕੱਤਰ ਹੋਣਾ। ਇੱਥੋਂ 9 ਵਜੇ ਇਕੱਤਰ ਹੋ ਕੇ 10 ਵਜੇ ਸਹੀ ਪਟਿਆਲਾ ਜਿਹੜਾ ਵੱਡਾ ਪੁਲ ਹੈ ਆਪਣਾ ਭਾਖੜਾ ਪੁਲ, ਉੱਥੇ ਸਾਡਾ ਧਰਨਾ ਜਿਹੜਾ 10 ਵਜੇ ਸ਼ੁਰੂ ਹੋ ਜਾਏਗਾ। ਉਹਦੇ ਵਿੱਚ ਸਾਰੀਆਂ ਧਿਰਾਂ ਨੂੰ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਉੱਥੇ ਹਾਜ਼ਰ ਹੋਵੋ ਤੇ ਸਰਕਾਰ ਨੂੰ ਇਹ ਫੇਰ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਵੀ ਕੁਛ ਸ਼ਰਮ ਕਰੋ। ਸਮਾਣਾ ਕੁਰਲਾ ਰਿਹਾ ਹੈ। ਸਾਰੇ ਇਲਾਕੇ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਦੁਖਾਂਤ ਹੈ ਤੇ ਘਰ ਘਰ ਚੁੱਲ੍ਹੇ ਚੁੱਲ੍ਹੇ ਤੇ ਇਹ ਗੱਲ ਜਿਹੜੀ ਹੈ, ਇਹ ਦੁੱਖ ਦਾ ਜਿਹੜੀ ਮੇਨ ਕਹਾਣੀ ਹੈ ਉਹ ਚੱਲ ਰਹੀ ਹੈ। ਤੇ ਇਸ ਕਰਕੇ ਨਜ਼ਰ ਮਾਰੋ ਉਹਨਾਂ ਬੱਚਿਆਂ ਨੂੰ, ਉਹਨਾਂ ਮਾਪਿਆਂ ਨੂੰ ਜਿਨ੍ਹਾਂ ਨੇ ਅਜੇ ਪੂਰਾ ਸੋਗ ਵੀ ਨਹੀਂ ਹੰਢਾਇਆ ਆਪਣੇ ਬੱਚਿਆਂ ਦਾ ਤੇ ਉਸ ਦੇ ਦਿਨ ਸੜਕਾਂ ਤੇ ਰੁਲ ਰਹੇ ਨੇ। ਇਸ ਕਰਕੇ ਉਹਨਾਂ ਮਾਪਿਆਂ ਦਾ, ਉਹਨਾਂ ਪਰਿਵਾਰਾਂ ਦਾ ਖਿਆਲ ਕੀਤਾ ਜਾਏ ਤੇ ਬੇਸ਼ਰਮੀ ਦੀ ਹੱਦ ਜਿਹੜੀ ਹੈ ਉਹਨੂੰ ਪਾਰ ਨਾ ਕੀਤਾ ਜਾਏ, ਥੋੜ੍ਹੀ ਬਹੁਤੀ ਸ਼ਰਮ ਕੀਤੀ ਜਾਏ ਤੇ ਉਹਨਾਂ ਜਿਹੜੇ ਕਾਤਲ ਦਰਿੰਦੇ ਨੇ ਉਹਨਾਂ ਨੂੰ ਸਲਾਖਾਂ ਪਿੱਛੇ ਕੀਤਾ ਜਾਏ। ਜੇਕਰ ਜਿਹੜਾ ਸਾਡਾ ਕੱਲ੍ਹ ਵਾਲਾ, ਪਰਸੋਂ ਸ਼ਨੀਵਾਰ ਵਾਲਾ ਧਰਨਾ ਹੈ, ਉਹਦੇ ਵਿੱਚ ਵੀ ਸਿੱਧਮ ਸਿੱਧਾ ਸਰਕਾਰ ਦਾ ਦੋਸ਼ ਹੈ। ਲੋਕ ਜਾਣਬੁੱਝ ਕੇ ਨਹੀਂ ਲਾ ਰਹੇ, ਸਿਰਫ ਤੇ ਸਿਰਫ ਸਰਕਾਰ ਦਾ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਇਹ ਧਰਨਾ ਲੱਗ ਰਿਹਾ ਤੇ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਵੇਗੀ ਉਹ ਧਰਨੇ ਦੀ, ਤੇ ਅਸੀਂ ਉਸ ਦੇ ਉੱਤੇ ਗੱਡ ਕੇ ਪਹਿਰਾ ਦੇਵਾਂਗੇ।
ਕਹਿ ਲਓ ਵੀ ਕੱਲ੍ਹ ਤੱਕ ਅਰੈਸਟ ਹੋਏ ਕੁਛ।